ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਅੱਜ ਇਕੱਠ ਆ ਜੀ ਇਹ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਸਾਰੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨ ਅਤੇ ਜਿੱਥੇ ਜਿੱਥੇ ਪੁਲਿਸ ਨੇ ਜੋ ਜ਼ਬਰ ਕੀਤਾ, ਜੋ ਅੱਜ ਦਾ ਇਕੱਠ ਆ ਇਹਦਾ ਜਿਹੜਾ ਮੇਨ ਮਕਸਦ ਆ ਪੁਲਿਸ ਦੇ ਜ਼ਬਰ ਦੇ ਵਿਰੋਧ 'ਚ ਆ। ਜਿੱਥੇ ਜਿੱਥੇ ਪੁਲਿਸ ਨੇ ਜ਼ਬਰ ਕੀਤਾ ਉੱਥੋਂ ਦੇ ਲੋਕ ਇੱਥੇ ਅੱਜ ਇਕੱਠੇ ਹੋਏ ਆ। ਜਿਵੇਂ ਗੱਲ ਕਰੀਏ ਅਖਾੜੇ, ਭੂੰਦੜੀ, ਮੁਸ਼ਕਾਬਾਦ, ਟੱਪਰੀਆਂ, ਬੱਗੇ ਕਲਾਂ ਤੇ ਜੋ ਬਠਿੰਡਾ ਵਿਖੇ ਅਣਮਨੁੱਖੀ ਤਸ਼ੱਦਦ ਹੋਇਆ ਸੀ ਸਟਾਫ ਵਿੱਚ, ਉਹ ਨੌਜਵਾਨ ਦੀ ਤਸੀਹੇ ਦੇ ਕੇ ਕਰੰਟ ਲਾ ਕੇ ਮੌਤ ਹੋਈ ਆ। ਇੱਥੇ ਸਾਰੇ ਕਿਸੇ ਜੋ ਇਹੋ ਜਿਹੇ ਤਸੀਹੇ ਦੇ ਕੇ ਪੁਲਿਸ ਨੇ ਲੋਕਾਂ ਤੇ ਤਸ਼ੱਦਦ ਕੀਤਾ, ਉਹਨੂੰ ਸੰਬੰਧ ਵਿੱਚ ਇਹ ਅੱਜ ਜਿਹੜਾ ਵੱਡਾ ਇਕੱਠ ਕੀਤਾ ਗਿਆ ਵਾ।
ਪੂਰੀ ਤਰ੍ਹਾਂ ਵਿਰੋਧ ਕਰਦਾ ਸਾਰਾ।
ਬਿਲਕੁਲ ਜੀ, ਬਿਲਕੁਲ। ਸੰਯੁਕਤ ਕਿਸਾਨ ਮੋਰਚੇ ਦੀ ਅੱਜ ਮੋਹਰ ਲੱਗ ਚੁੱਕੀ ਆ। ਇੱਕ ਤਾਂ ਇਹਦੇ ਵਿੱਚ ਵੱਡਾ ਜਿਹੜਾ ਮੁੱਦਾ ਚੱਲ ਰਿਹਾ ਉਹ ਫੈਕਟਰੀਆਂ ਦਾ, ਜੋ ਕੈਂਸਰ ਫੈਕਟਰੀਆਂ ਦੇ ਖਿਲਾਫ ਤੇਰਾਂ ਮਹੀਨਿਆਂ ਤੋਂ ਲਗਾਤਾਰ ਸੰਘਰਸ਼ ਚੱਲ ਰਹੇ ਆ। ਉੱਥੇ ਪੁਲਿਸ ਆਪਣੀ ਧੱਕੇਸ਼ਾਹੀ ਕਰ ਰਹੀ ਆ, ਲੋਕਾਂ ਨੂੰ ਸ਼ਾਂਤਮਈ ਧਰਨਾ ਵੀ ਨਹੀਂ ਦੇ ਰਹੀ, ਪ੍ਰੋਟੈਸਟ ਵੀ ਨਹੀਂ ਕਰਨ ਦੇ ਰਹੀ। ਆਪਦੀ ਜਗ੍ਹਾ ਵਿੱਚ ਬੈਠਿਆਂ ਨੂੰ ਡਾਂਗਾਂ ਨਾਲ ਉਠਾਇਆ ਜਾਂਦਾ, ਜੀਸੀਬੀਆਂ ਲਿਆ ਕੇ ਉਹਨਾਂ ਦੇ ਸ਼ੈੱਡ ਢਾਏ ਜਾਂਦੇ ਆ। ਜੋ ਕੱਲ੍ਹ ਦੀ ਤਾਜ਼ੀ ਘਟਨਾ ਵਾ ਅਖਾੜੇ ਪਿੰਡ ਦੀ, ਜਿੱਥੇ ਜਗਰਾਉਂ ਪ੍ਰਸ਼ਾਸਨ ਵੱਲੋਂ ਜੋ ਡੀਐਸਪੀ ਡੀ ਇੰਦਰਜੀਤ ਸਿੰਘ ਬੋਪਰ ਆਏ, ਉਹਨਾਂ ਵੱਲੋਂ ਉੱਥੇ ਜਾ ਕੇ ਧਮਕੀਆਂ ਦਿੱਤੀਆਂ ਗਈਆਂ ਕਿ ਇਹ ਸ਼ੈੱਡ ਨਹੀਂ ਪਾਉਣਾ, ਇੱਥੇ ਨਹੀਂ ਬੈਠ ਸਕਦੇ ਤੁਸੀਂ, ਜੇ ਵੀ ਇਹ ਸ਼ੈੱਡ ਪਾਉਂਗੇ ਤਾਂ ਪਰਚੇ ਦੇ ਕੇ ਅੰਦਰ ਕਰਾਂਗੇ। ਇਹੋ ਜਿਹੀਆਂ ਧਮਕੀਆਂ ਤੋਂ, ਗਿੱਦੜ ਦੀ ਧਮਕੀਆਂ ਤੋਂ ਅਸੀਂ ਨਹੀਂ ਡਰਦੇ, ਕਿਉਂਕਿ ਲੋਕਾਂ ਦਾ ਇਕੱਠ ਇਹ ਦੱਸਦਾ ਵੀ ਅਸੀਂ ਇਹ ਫੈਕਟਰੀਆਂ ਜਿਹੜੀਆਂ ਕਿਸੇ ਵੀ ਹਾਲਤ ਦੇ ਪਿੰਡਾਂ ਵਿੱਚ ਨਹੀਂ ਲੱਗਣ ਦੇਵਾਂਗੇ। ਇਸ ਦੇ ਵਿੱਚ ਸਾਨੂੰ ਕਿਸੇ ਵੀ ਹੱਦ ਤੱਕ ਜਾਣਾ ਪਵੇ, ਅਸੀਂ ਮਰਨ ਲਈ ਵੀ ਤਿਆਰ ਹਾਂ ਜੀ।
ਭੂੰਦੜੀ ਤੇ ਅਖਾੜਾ ਪਿੰਡ ਦੇ ਵਿੱਚ ਮੋਰਚੇ ਲੱਗੇ ਹੋਏ ਆ, ਲੋਕਾਂ ਨੇ ਲਾਏ ਆ, ਕਿਉਂਕਿ ਉੱਥੇ ਪ੍ਰਦੂਸ਼ਣ ਪਲਾਂਟ ਜਿਹੜੇ ਲੱਗ ਰਹੇ ਆ ਲੋਕ ਵਿਰੋਧੀ ਆ, ਲੋਕਾਂ ਨੂੰ ਮੌਤ ਦਾ ਛਿੱਟਾ ਦੇ ਰਹੇ ਨੇ, ਜਾਂ ਹੋਰ ਵੀ ਪੰਜ ਚਾਰ ਹੈਗੇ ਨੇ, ਮਤਲਬ ਕਈ ਪਿੰਡਾਂ ਦੇ ਵਿੱਚ ਉਦਾਂ ਹੀ ਸਾਂਝੀ ਐਕਸ਼ਨ ਕਮੇਟੀ ਬਣ ਕੇ ਲੜ ਰਹੀ ਹੈ। ਇਹਨਾਂ ਨੇ ਜ਼ਬਰ ਵੱਲ ਨੂੰ ਮਤਲਬ ਮੂੰਹ ਕੀਤਾ ਸਰਕਾਰ ਨੇ। ਪਿਛਲੇ ਦਿਨੀ ਵੀ ਭੂੰਦੜੀ ਵੀ ਜ਼ਬਰ ਕੀਤਾ ਤੇ ਅਖਾੜੇ ਵੀ ਜ਼ਬਰ ਕੀਤਾ, ਸਾਡੀਆਂ ਔਰਤ ਭੈਣਾਂ ਨੂੰ ਵੀ ਥਾਣਿਆਂ ਦੇ ਵਿੱਚ ਡੱਕਿਆ, ਪਰ ਸੰਘਰਸ਼ੀਲ ਲੋਕ ਇਹਨਾਂ ਦੇ ਜ਼ਬਰ ਮੂਹਰੇ ਝੁਕੇ ਨਹੀਂ, ਉਹ ਫੇਰ ਸੰਘਰਸ਼ ਦੇ ਰਾਹ ਪਏ ਹੋਏ ਨੇ। ਸੰਯੁਕਤ ਕਿਸਾਨ ਮੋਰਚੇ ਨੇ ਇਹਨਾਂ ਗੱਲਾਂ ਨੂੰ ਲੈ ਕੇ, ਚਾਹੇ ਮਤਲਬ ਪੁਲਿਸ ਜ਼ਬਰ ਲਹਿਰਾ ਮੰਡੀ ਦੇ ਵਿੱਚ ਗੁੰਡਾਗਰਦੀ ਹੋਈ ਹੋਵੇ, ਉੱਥੇ ਪੁਲਿਸ ਵਾਲਿਆਂ ਨੇ ਕੁਝ ਕੀਤਾ ਨਹੀਂ, ਪੁਲਿਸ ਸਿਆਸੀ ਗੁੰਡਾ ਗੱਠਜੋੜ ਆ, ਉੱਥੇ ਬੰਦੇ ਦੀਆਂ ਲੱਤਾਂ ਤੋੜੀਆਂ ਗਈਆਂ। ਇਦਾਂ ਹੀ ਜਿਉਂਦ ਜਾਂ ਮਤਲਬ ਬਠਿੰਡੇ ਜ਼ਿਲ੍ਹੇ ਦੇ ਵਿੱਚ ਜਿਹੜਾ ਸਕੂਲ ਦਾ ਮਸਲਾ, ਇਦਾਂ ਹੀ ਜਿਹੜਾ ਇਹ ਪ੍ਰਦੂਸ਼ਣ ਪਲਾਂਟ ਵਾਲਾ, ਇਹਨਾਂ ਨੂੰ ਲੈ ਕੇ ਸੱਦਾ ਦਿੱਤਾ ਸੀ ਪੁਲਿਸ ਜ਼ਬਰ ਵਿਰੁੱਧ। ਕਿਉਂਕਿ ਅੱਜ ਜਦੋਂ ਤੁਸੀਂ ਦੇਖਦੇ ਹੋ, ਤੁਹਾਨੂੰ ਪੁਲਿਸ ਕਿਤੇ ਖਾਲੀ ਗੱਡੀ ਨਹੀਂ ਮਿਲੂਗੀ, ਡਾਂਗਾਂ ਨਾਲ ਭਰੀਆਂ ਗੱਡੀਆਂ ਮਿਲਣਗੀਆਂ ਪੁਲਿਸ ਕੋਲੇ ਜਾਂ ਝੂਠੇ ਪੁਲਿਸ ਮੁਕਾਬਲੇ ਦੀਆਂ ਖਬਰਾਂ ਮਿਲਣਗੀਆਂ। ਅੱਜ ਜਿਵੇਂ ਬਾਦਲ ਹਕੂਮਤ ਉਣਹੱਤਰ ਸੱਤਰ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਕਰਦੀ ਸੀ, ਭਗਵੰਤ ਮਾਨ ਦੀ ਸਰਕਾਰ ਵੀ ਉਸੇ ਤਰ੍ਹਾਂ ਨਸ਼ੇ ਦੇ ਨਾਂ ਦੇ ਥੱਲੇ, ਜਾਂ ਜੇ ਜੇ ਕਹੀਏ ਉਹ ਬੱਚਾ ਅਗਵਾ ਹੋਇਆ ਸੀ, ਅਸੀਂ ਕਹਿੰਦੇ ਬਹੁਤ ਮਾੜੀ ਗੱਲ ਸੀ ਬੱਚਾ ਅਗਵਾ ਹੋਇਆ, ਪਰ ਕੀ ਉਹਨੂੰ ਫੜ ਕੇ ਉਹਦਾ ਝੂਠਾ ਪੁਲਿਸ ਮੁਕਾਬਲਾ ਬਣਾ ਦੇਣਾ ਜਾਇਜ਼ ਆ? ਉਹ ਵੀ ਬਿਲਕੁਲ ਗਲਤ ਸੀ। ਉਹਨੂੰ ਬਣਦੀ ਸਜ਼ਾ ਦਿੱਤੀ ਜਾ ਸਕਦੀ, ਕਾਨੂੰਨਨ ਸਜ਼ਾ ਦਿੱਤੀ ਜਾ, ਪਰ ਇਹਨਾਂ ਕਾਨੂੰਨਾਂ ਨੂੰ ਪੈਰਾਂ ਥੱਲੇ ਰੋਲ ਕੇ, ਚਾਹੇ ਕਰਨਲ ਬਾਠ ਵਾਲੀ ਗੱਲ ਸੀ, ਉਹਨੂੰ ਦੇਖਦੇ ਆ ਵੀ ਜਿਹੜਾ ਐਸਐਸਪੀ ਨੇ ਟਾਲ ਮਟੋਲ ਕੀਤੀ, ਉਹਨਾਂ ਜਿਹੜੇ ਦੋਸ਼ੀ ਸੀ ਉਲਟਾ ਉਹ ਇਨਾਮ ਦੇ ਨਸ਼ੇ ਦੇ ਵਿੱਚ ਜਿਨ੍ਹਾਂ ਨੇ ਝੂਠਾ ਪੁਲਿਸ ਮੁਕਾਬਲਾ ਕੀਤਾ ਉਹਨਾਂ ਨੂੰ ਦਸ ਲੱਖ ਰੁਪਈਆ ਇਨਾਮ ਦਿੱਤਾ। ਉਸੇ ਭੂਸਰੇ 'ਚ ਉਹਨਾਂ ਨੇ ਕਰਨਲ ਫੌਜ ਦੀ ਜਿਹੜੀ ਕਲੰਗੀ ਹੁੰਦੀ ਹੈ ਉਹਨੂੰ ਹੱਥ ਪਾਇਆ, ਪਰ ਜਿਹੜਾ ਐਸਐਸਪੀ ਉਹ ਦੋਸ਼ੀ ਸੀ ਉਹਨੂੰ ਮਤਲਬ ਸਜ਼ਾ ਦੇਣ ਦੀ ਬਜਾਏ ਉਲਟਾ ਉਹਨੂੰ ਡੀਆਈਜੀ ਬਣਾਤਾ। ਸੋ ਇੱਥੋਂ ਮਤਲਬ ਜਿਹੜੀਆਂ ਇਹ ਇਨਕਲਾਬੀ ਲਹਿਰ ਆ, ਕਿਸਾਨੀ ਲਹਿਰ ਆ, ਮਜ਼ਦੂਰਾਂ ਦੀ ਲਹਿਰ ਆ, ਉਹਨੇ ਨੋਟ ਕੀਤਾ ਵੀ ਜਿਹੜੀਆਂ ਫੀਤੀਆਂ ਲਾਈਆਂ ਜਾ ਰਹੀਆਂ ਇਹ ਝੂਠੇ ਪੁਲਿਸ ਮੁਕਾਬਲੇ, ਕੱਲ੍ਹ ਨੂੰ ਜਿਹੜੀ ਇਹ ਕਿਸਾਨ ਲਹਿਰ ਆ, ਮਜ਼ਦੂਰ ਲਹਿਰ ਆ ਜਾਂ ਹੋਰ ਜਿਹੜੇ ਸੰਘਰਸ਼ੀ ਲੋਕ ਆ ਉਹਨਾਂ ਵੱਲ ਨੂੰ ਆਉਣੇ ਨੇ। ਇਸ ਕਰਕੇ ਲੋਕਾਂ ਨੂੰ ਇਸ ਗੱਲ ਤੋਂ ਸੁਚੇਤ ਕਰਦੇ ਆ ਵੀ ਜੇ ਤੁਸੀਂ ਜਿੰਦੇ ਰਹਿਣਾ, ਸੰਘਰਸ਼ਾਂ ਤੋਂ ਬਿਨਾਂ ਜਿੰਦੇ ਨਹੀਂ ਰਿਹਾ ਜਾ ਸਕਦਾ। ਸੰਘਰਸ਼ਾਂ ਦੇ ਵਿੱਚ ਆ ਕੇ ਜਥੇਬੰਦ ਹੋ ਕੇ ਇਹਨਾਂ ਦਾ ਟਾਕਰਾ ਕਰਨਾ ਪਊ ਤੇ ਉਹ ਟਾਕਰਾ ਕਰ ਰਿਹਾ ਸੰਯੁਕਤ ਕਿਸਾਨ ਮੋਰਚਾ।
ਇਕੱਠੇ ਹੋਏ ਆ ਸਾਰੇ ਆਪਾਂ, ਕੀ ਇਹ ਆਪਾਂ ਪੁਲਿਸ ਜ਼ਬਰ ਦੇ ਖਿਲਾਫ ਇਕੱਠੇ ਹੋਏ, ਕੀ ਕਹੋਗੇ ਪੁਲਿਸ ਜ਼ਬਰ ਨੂੰ ਲੈ ਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਤੋਂ ਲੁਧਿਆਣਾ ਬਰਨਾਲਾ ਜ਼ਿਲ੍ਹੇ ਤੋਂ ਪ੍ਰਧਾਨ ਤੇ ਭਾਰਤੀ ਕਿਸਾਨ ਯੂਨੀਅਨ ਰਜਿਸਟਰਡ ਜਥੇਬੰਦੀ ਪੋਨਾ ਤੋਂ ਲੁਧਿਆਣਾ ਜ਼ਿਲ੍ਹੇ ਤੋਂ ਪ੍ਰਧਾਨ। ਸੋ ਇਹ ਵੱਖ-ਵੱਖ ਮੁੱਦੇ ਨੇ ਜੀ। ਇੱਕ ਤਾਂ ਜਿੱਥੇ ਪੰਜਾਬ ਦੇ ਵਿੱਚ ਕਿਸਾਨੀ ਸੰਬੰਧੀ ਸਰਕਾਰਾਂ ਦੀ ਜੋ ਹਕੂਮਤਾਂ ਦੀ ਜੋ ਸਿਆਸੀਕਰਨ ਕੀਤਾ ਜਾ ਰਿਹਾ ਵਾ, ਕਿਸਾਨਾਂ ਨੂੰ ਉਹਨਾਂ ਦੇ ਬਣਦੇ ਹੱਕਾਂ ਤੋਂ ਵਾਂਝੇ ਰੱਖ ਕੇ ਮਤਲਬ ਉਹਨਾਂ ਧੱਕੇਸ਼ਾਹੀ ਆ, ਉਹਦੇ ਬਰਖਲਾਫ ਇਹ ਏਕਾ ਹੈਗਾ ਕਿਸਾਨੀ ਦਾ ਉਹ ਆ। ਤੇ ਬਾਕੀ ਚਲੋ ਜੋ ਪੁਲਿਸ ਅੱਤਿਆਚਾਰ ਕਹਿ ਲਓ ਜਾਂ ਕੋਈ ਕਿਸੇ ਨੂੰ ਇਨਸਾਫ ਮਿਲਣ ਦੇ ਵਿੱਚ, ਮੈਂ ਅਸੀਂ ਅਕਸਰ ਕਹਿੰਦੇ ਹਾਂ ਵੀ ਦੇਰ ਦੇਰੀ ਨਾਲ ਮਿਲਿਆ ਹੋਇਆ ਇਨਸਾਫ ਇੱਕ ਨਾ ਇਨਸਾਫੀ ਹੁੰਦੀ ਹੈ। ਸੋ ਇਨਸਾਫ ਇੱਥੇ ਤਾਂ ਦੇਰੀ ਨਾਲ ਮਿਲਣਾ ਤਾਂ ਦੂਰ, ਮਤਲਬ ਕਈ ਵਾਰ ਤਾਂ ਇੱਦਾਂ ਦੇ ਮੁੱਦੇ ਅਸੀਂ ਦੇਖਦੇ ਹਾਂ ਕਿ ਇਨਸਾਫ ਲੋਕਾਂ ਲਈ ਮਤਲਬ ਇਨਸਾਫ ਬਹੁਤ ਦੂਰ ਦੀ ਕੌਡੀ ਬਣ ਜਾਂਦਾ। ਸੋ ਇਹਨਾਂ ਸਾਰਿਆਂ ਮਸਲਿਆਂ ਨੂੰ ਮਤਲਬ ਮੂਹਰੇ ਰੱਖਦੇ ਹੋਏ ਇਹ ਏਕਾ ਸਾਡਾ ਜਥੇਬੰਦੀਆਂ ਦਾ ਹੈਗਾ ਵਾ ਤੇ ਇਹ ਅਸੀਂ ਸੰਘਰਸ਼ੀਲ ਮਤਲਬ ਰੈਲੀ।
ਤੁਸੀਂ ਪੂਰਾ ਵਿਰੋਧ ਕਰਦੇ ਹੋ ਇਸ ਪੁਲਿਸ ਜ਼ਬਰ ਦਾ ਤੇ ਇਹਨਾਂ ਦੇ ਨਾਲ ਹੋ ਸਾਰੇ?
ਬਿਲਕੁਲ ਜੀ ਬਿਲਕੁਲ, ਅਸੀਂ ਸਮੂਹਕ ਜਥੇਬੰਦੀਆਂ ਦੇ ਏਕੇ ਦੇ ਵਿੱਚ ਅਸੀਂ ਇਕਜੁੱਟ ਹਾਂ, ਸਾਰੇ ਜਥੇਬੰਦੀਆਂ ਇਕਜੁੱਟ ਹਾਂ।
ਲੋਕ ਇਕਜੁੱਟ ਆ ਪੂਰੇ ਜੀ?
ਪੂਰੀਆਂ ਸਾਰੀਆਂ ਜਿੰਨੀਆਂ ਵੀ ਸੰਘਰਸ਼ ਕਮੇਟੀ ਦੀਆਂ ਹੈਗੀਆਂ ਇਕਾਈਆਂ, ਉਹ ਸਾਰੀਆਂ ਇਕਜੁੱਟ ਹੋ ਚੁੱਕੀਆਂ ਵਾ, ਕਿਉਂਕਿ ਇਹ ਜਿਹੜੀਆਂ ਗੈ ਮਤਲਬ ਗੈਸ ਫੈ ਮੰਨ ਲਾ ਲਾ ਰਹੇ ਆ ਇਹ ਕੈਂਸਰ ਫੈਕਟਰੀਆਂ, ਇਹਨਾਂ ਨੂੰ ਕਿਸੇ ਹੱਦ ਤੱਕ ਵੀ ਨਹੀਂ ਲੱਗਣ ਦਿੱਤਾ ਜਾਊਗਾ। ਚਾਹੇ ਜਿੱਥੇ ਵੀ ਮੰਨ ਲਈ ਪ੍ਰਸ਼ਾਸਨ ਜਿੰਨਾ ਮਰਜ਼ੀ ਧੱਕਾ ਕਰ ਲੇ, ਪਰ ਫੈਕਟਰੀਆਂ ਲਾਉਣ ਲਈ ਉਹਨਾਂ ਨੂੰ ਲੋਕਾਂ ਦੀਆਂ ਲਾਸ਼ਾਂ ਦੇ ਉੱਪਰ ਦੀ ਲੰਘ ਕੇ ਹੀ ਫੈਕਟਰੀਆਂ ਲੱਗ ਸਕਦੀਆਂ, ਉਸ ਤੋਂ ਪਹਿਲਾਂ ਨਹੀਂ ਇਹ ਫੈਕਟਰੀਆਂ ਲੱਗ ਸਕਦੀਆਂ।
ਸਰਕਾਰ ਤੇ ਕੋਰਟ ਤਾਂ ਕਹਿੰਦੀ ਹੈ ਫੈਕਟਰੀਆਂ ਲੋਕਾਂ ਲਈ ਵਧੀਆ ਵਾ, ਰੋਜ਼ਗਾਰ ਦੇਣ ਲਈ ਹੈ, ਫਿਰ ਲੋਕ ਕਿਉਂ ਨਹੀਂ ਸਮਝਦੇ ਇਸ ਗੱਲ ਨੂੰ ਜਾਂ ਵਿਰੋਧ ਕਿਉਂ ਹੈ?
ਜੇ ਜੇ ਸਰਕਾਰ ਇਹ ਚਾਹੁੰਦੀ ਆ ਵੀ ਇਹ ਮੰਨ ਲਾ ਫੈਕਟਰੀਆਂ ਵਧੀਆ ਵਾ, ਜਦੋਂ ਸਾਡੀ ਡੀਸੀ ਸਾਹਿਬ ਨਾਲ ਮੀਟਿੰਗ ਹੋਈ ਸੀ, ਉਹਨਾਂ ਨੂੰ ਅਸੀਂ ਇਹ ਸਵਾਲ ਕੀਤਾ ਸੀ ਵੀ ਇਹ ਕੈਂਸਰ ਫੈਕਟਰੀਆਂ ਵਾ, ਤਾਂ ਉਹਨਾਂ ਦਾ ਮੂਹਰੋਂ ਇਹ ਸੀਗਾ ਕਹਿਣ ਦਾ ਰਤਬਾ ਸੀਗਾ ਵੀ ਤੁਸੀਂ ਮਤਲਬ ਇਹ ਕੈਂਸਰ ਫੈਕਟਰੀਆਂ ਦਾ ਇਹਨਾਂ ਨੂੰ ਨਾਂ ਤੁਸੀਂ ਦੇਈ ਜਾਂਦੇ ਆ, ਅਸੀਂ ਤਾਂ ਕਿਤੇ ਕਹਿੰਦੇ ਨਹੀਂ। ਬਲਕਿ ਪੀਏਯੂ ਦੀ ਮੀਟਿੰਗ ਦੇ ਵਿੱਚ ਬਿਲਕੁਲ ਸਾਬਤ ਕਰ ਚੁੱਕੇ ਆ ਵੀ ਆਉਣ ਵਾਲੇ ਦਸਾਂ ਸਾਲਾਂ ਨੂੰ ਇਹ ਕੈਂਸਰ ਹੋ ਸਕਦਾ।
ਜੀ।
ਕੈਂਸਰ ਫੈਕਟਰੀਆਂ ਬੰਦ ਕਰੋ। ਜ਼ਬਰੀ ਜ਼ਮੀਨਾਂ ਅਕਵਾਇਰ ਨਹੀਂ ਹੋਣ ਦਿਆਂਗੇ। ਬੰਦ ਕਰੋ। ਪੁਲਿਸ ਤਸ਼ੱਦਦ ਕਰਨ ਵਾਲੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ। ਮੁਰਦਾਬਾਦ।